ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। 350 ਸਾਲਾਂ ਸ਼ਹੀਦੀ ਸ਼ਤਾਬਦੀ ਦੀ ਯਾਦ ਵਿੱਚ ਇੱਕ ਨਵੀਂ ਸਰਾਂ ਬਣਾਈ ਜਾ ਰਹੀ ਹੈ ਅਤੇ ਇਸੇ ਨਵੀਂ ਸਰਾਂ ਦਾ ਟੱਪ ਵੀ ਲਗਾਇਆ ਗਿਆ। ਇਸ ਦੀ ਜਾਣਕਾਰੀ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਵਿੱਤਰ 350 ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਇਹ ਜਿਹੜੀ ਸ੍ਰੀ ਗੁਰੂ ਤੇਗ ਬਹਾਦਰ ਕੰਪਲੈਕਸ ਹੈ, ਇਹਦਾ ਅੱਜ ਰਸਮੀ ਤੌਰ ਤੇ ਟੱਪ ਲਾ ਦਿੱਤਾ ਤੇ ਗੁਰੂ ਸਾਹਿਬ ਕਿਰਪਾ ਕਰਨ ਜਿਹੜਾ ਮਹਾਨ ਨਗਰ ਕੀਰਤਨ 25 ਤਰੀਕ ਨੂੰ ਗੁਰਦੁਆਰਾ ਸੀਸਗੰਜ ਦਿੱਲੀ ਤੋਂ ਪ੍ਰਾਰੰਭ ਹੋਇਆ ਸੀ, ਉਹ 28 ਤਰੀਕ ਨੂੰ ਸ਼ਾਮ ਨੂੰ ਗੁਰਦੁਆਰਾ ਸ੍ਰੀ ਬੈਬਾਨਗੜ੍ਹ ਸਾਹਿਬ ਸ੍ਰੀ ਪਤਾਲਪੁਰੀ ਕੀਰਤਪੁਰ ਸਾਹਿਬ ਪਹੁੰਚੂਗਾ। ਸਾਰੀ ਸੰਗਤ ਨੂੰ ਬੇਨਤੀ ਆ, ਸਭ ਤੋਂ ਅਖੀਰਲਾ ਇਸ ਸ਼ਤਾਬਦੀ ਨੂੰ ਸਮਰਪਿਤ ਜਿਹੜਾ ਉਹ ਸਮਾਗਮ ਅੰਮ੍ਰਿਤ ਵੇਲੇ 6 ਵਜੇ ਭੋਗ ਪਾ ਕੇ ਤੇ 9:30 ਵਜੇ ਮਹਾਨ ਨਗਰ ਕੀਰਤਨ ਜਿਹੜਾ ਆ ਉਹ ਗੁਰਦੁਆਰਾ ਸ਼੍ਰੀ ਬੈਬਾਨਗੜ੍ਹ ਤੋਂ ਗੁਰਦੁਆਰਾ ਸੀਸਗੰਜ ਨੂੰ ਚੱਲੂਗਾ, ਜਿਹਦੀ ਸਮਾਪਤੀ ਜਾ ਕੇ ਲਗਭਗ 11:30 ਵਜੇ 12 ਵਜੇ ਹੋ ਜਾਊਗੀ। ਉੱਥੇ ਗੁਰੂ ਚਰਨਾਂ 'ਚ ਅਰਦਾਸ ਕਰਕੇ, ਜਿੱਥੇ ਗੁਰਮਤਿ ਦਾ ਸਮਾਗਮ ਵੀ ਚੱਲਣਾ, ਤੇ ਉੱਥੇ ਅਰਦਾਸ ਕਰਕੇ ਇਹ ਜਿਹੜੇ ਸ਼ਤਾਬਦੀ ਦੇ ਸਾਡੇ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਲੀਕੇ ਸੀ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ, ਉਹਨਾਂ ਦੀ ਸੰਪੂਰਨਤਾ ਵੀ ਹੋਊਗੀ। ਸੋ ਸਮੁੱਚੇ ਭਾਈਚਾਰੇ ਨੂੰ, ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਬੇਨਤੀ ਕਰਦਾ ਕਿ 29 ਤਰੀਕ ਨੂੰ ਅੰਮ੍ਰਿਤ ਵੇਲੇ ਗੁਰਦੁਆਰਾ ਸ਼੍ਰੀ ਬਾਬਾਨਗੜ੍ਹ ਤੋਂ ਇਹ ਮਹਾਨ ਨਗਰ ਕੀਰਤਨ ਚੱਲਣਾ, ਉਹ 9:30 ਵਜੇ ਅਰਦਾਸ ਕਰਕੇ ਉੱਥੋਂ ਤੁਰਾਂਗੇ। ਸਾਰੀ ਸੰਗਤ ਨੂੰ ਬੇਨਤੀ ਆ ਕਿ ਉਹਦੇ ਵੱਧ ਤੋਂ ਵੱਧ ਆਪਣਾ ਪਹੁੰਚਣ ਦਾ ਯਤਨ ਕਰਨਾ।
ਕੰਪਲੈਕਸ ਕਦੋਂ ਤੱਕ ਮੁਕੰਮਲ ਹੋਊ?
ਦੇਖੋ, ਇਹ ਅਸੀਂ ਸ਼ੁਰੂ ਕੀਤੇ ਆ, ਅਸੀਂ ਇੱਕ ਕੰਪਨੀ ਨੂੰ ਇਹ ਮੁੱਖ ਸਕੱਤਰ ਸਾਹਿਬ ਸਾਡੇ ਟੈਂਡਰ ਵੀ ਦਿੱਤੇ ਆ, ਅਸੀਂ ਛੇਤੀ ਕਾਰ ਸ਼ੁਰੂ ਕਰਾਂਗੇ। ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੰਪਲੈਕਸ।
ਭਾਈ ਮਤੀ ਦਾਸ ਜੀ ਸ਼ਹੀਦ, ਭਾਈ ਸਤੀ ਦਾਸ ਤੇ ਸ਼ਹੀਦ ਭਾਈ ਦਿਆਲਾ ਜੀ, ਤਿੰਨਾਂ ਦੀ ਕੌਮ 350 ਸਾਲਾ ਸ਼ਹੀਦੀ ਸ਼ਤਾਬਦੀ ਸ਼ਹੀਦੀ ਸਾਕਾ ਮਨਾ ਰਹੀ ਆ। ਤਾਂ ਜਿੱਥੇ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਸ਼ਤਾਬਦੀ ਦੇ ਸਮਾਗਮ ਹੋਏ, ਪੂਰੀ ਦੁਨੀਆ ਦੇ ਵਿੱਚ ਵੱਖ-ਵੱਖ ਥਾਵਾਂ ਤੇ ਹੋਏ, ਉੱਥੇ ਨਾਲ ਹੀ ਉਸ ਯਾਦ ਨੂੰ ਪੱਕੇ ਤੌਰ ਤੇ ਯਾਦ ਰੱਖਣ ਦੇ ਲਈ ਯਾਦ ਦੇ ਵਿੱਚ ਹੀ ਗੁਰੂ ਤੇਗ ਬਹਾਦਰ ਜਿਹੜਾ ਇਹ ਕੰਪਲੈਕਸ ਆ, ਇਹ ਅਕਾਲੀ ਮਾਰਕੀਟ ਦੇ ਵਿੱਚ ਅੱਜ ਉਹਦਾ ਟੱਕ ਲਾ ਕੇ ਆਰੰਭ ਹੋਇਆ। ਅਰਦਾਸ ਹੋਈ ਸਭ ਤੋਂ ਪਹਿਲਾਂ ਸੱਚੇ ਪਾਤਸ਼ਾਹ ਅੱਗੇ। ਤੇ ਮੈਂ ਸਮਝਦਾ ਵੀ ਇੱਕ ਬਹੁਤ ਹੀ ਚੰਗਾ ਕਾਰਜ ਆ, ਸੰਗਤ ਨੂੰ ਸੰਗਤ ਦੀ ਸਹੂਲਤ ਦੇ ਲਈ ਇੱਥੇ ਨਿਵਾਸ ਵੀ ਬਣਨੇ ਆ ਔਰ ਸੰਗਤ ਇਹਦਾ ਲਾਹਾ ਲਊਗੀ। ਬਾਕੀ ਜਦੋਂ ਸ਼ਤਾਬਦੀਆਂ ਮਨਾਈਆਂ ਜਾਂਦੀਆਂ ਤੇ ਉਹਨਾਂ ਸ਼ਤਾਬਦੀਆਂ ਦੇ ਮੌਕੇ ਦੇ ਉੱਤੇ ਇਹੋ ਜਿਹੇ ਕਾਰਜ ਜਿਹੜੇ ਕਰਨੇ ਆ ਬਹੁਤ ਸਾਰਥਕ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਬਹੁਤ ਚੰਗਾ ਉਪਰਾਲਾ।
ਦੂਜਾ, ਸ਼ਤਾਬਦੀ ਚੱਲ ਰਹੀ ਅੱਜ ਅਨੰਦਪੁਰ ਸਾਹਿਬ। 29 ਨਵੰਬਰ ਨੂੰ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ ਉਹਨਾਂ ਇਤਿਹਾਸਕ ਪਲਾਂ ਦੇ ਆਪਾਂ ਗਵਾਹ ਬਣਨਾ ਅੰਮ੍ਰਿਤ ਵੇਲੇ 8 ਵਜੇ ਦੇ ਨਾਲ ਹੀ, ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਕੱਲਾ ਸੀਸ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਦਿੱਲੀ ਤੋਂ ਲੈ ਕੇ ਆਏ। ਅੱਗੇ ਗੁਰੂ ਸਾਹਿਬ ਜੀ ਦੇ ਮਾਤਾ ਜੀ ਮਾਤਾ ਨਾਨਕੀ ਜੀ, ਉਹਨਾਂ ਨੇ ਆਪਣੇ ਪੁੱਤ ਦਾ ਕੱਲਾ ਸੀਸ ਦੇਖਿਆ। ਮਾਤਾ ਗੁਜਰੀ ਜੀ ਨੇ ਆਪਣੇ ਪਤੀ ਦਾ ਸੀਸ ਦੇਖਿਆ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਦਾ ਸੀਸ ਦੇਖਿਆ। ਉਹਨਾਂ ਯਾਦਗਾਰੀ ਪਲਾਂ ਦੇ ਗਵਾਹ ਬਣਨ ਦੇ ਲਈ ਵਿਸ਼ੇਸ਼ ਸ਼ਹੀਦੀ ਨਗਰ ਕੀਰਤਨ ਜਿਹੜਾ ਵਾ ਉਹ 29 ਨਵੰਬਰ ਨੂੰ 8 ਵਜੇ ਦੇ ਨਾਲ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਤੋਂ ਚੱਲਣਾ। ਮੈਂ ਸਮੁੱਚੀ ਕੌਮ ਨੂੰ ਅਪੀਲ ਕਰਦਾ, ਆਪਾਂ ਇਹਨਾਂ ਇਤਿਹਾਸਕ ਪਲਾਂ ਦੇ ਗਵਾਹ ਬਣੀਏ, ਕੋਈ ਵੀ ਘਰੇ ਨਾ ਰਵੇ। ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ 29 ਨਵੰਬਰ ਨੂੰ 8 ਵਜੇ ਦੇ ਨਾਲ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਕੀਰਤਪੁਰ ਸਾਹਿਬ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਅਧਾਰਾ ਦੇ ਵਪਾਰੀ ਦੇ ਵੱਲੋਂ ਜਦੋਂ 25 ਸਾਲਾਂ ਦੀ ਜਦੋਂ ਆਸ ਪੂਰੀ ਹੋਈ ਤਾਂ ਉਸ ਸਮੇਂ 25 ਸਾਲਾਂ ਦੀ ਆਸ ਪੂਰੀ ਹੋਣ ਤੇ ਅਦਾਰਾ ਦੇ ਵਪਾਰੀ ਦੇ ਵੱਲੋਂ ਸ਼ੁਕਰਾਨਾ ਵੀ ਕੀਤਾ ਗਿਆ।
मैं बहुत खुश हूँ। पिछले 25 ईयर्स से मैं ड्रीमिंग करता था, जब बहुत मंदिर देखा है, लेकिन golden temple को आके इधर दर्शन करने के लिए बहुत मेरा मन में था। पिछले 2-3 साल से वो बढ़ गया था। सोनू साहब से, सोनू साहब हमारा आंध्रा फुटवेयर एसोसिएशन का बहुत favourite office bearer, Indian footwear association में ये अच्छी तरह से काम करता है। पिछले 5 साल हम बहुत तकलीफ में था जीएसटी का बारे में। वो तकलीफ को सोनू साहब प्रभु का दया से खत्म कर दिया है। हम लोगों सोचा है आंध्रा से व्यापारी सब आके golden temple को दर्शन करने से अच्छा होगा। मैं मेरा सेक्रेटरी वीरप्रीत सिंह साहब से रिक्वेस्ट किया था, वीरप्रीत सिंह साहब सब अरेंजमेंट कर दिया। ये सब सोनू साहब ये golden temple को लेके आके हमको पूरा दिखाया। 2 घंटे इधर ही था। ग्रेवाल साहब हमको बहुत अच्छे से मदद किया। मैं जो सोचा है इससे बहुत बढ़िया है टेम्पल। एक बात में बोलने से जन्म धन्य हो गया इधर आके। किधर भी नहीं देख सकता है, इतने लोगों हैं, इतना फैसिलिटीज है। इंपॉर्टेंट चीज है, भक्त आता है लेकिन भक्त को अच्छी तरह फैसिलिटीज क्रिएट करना बहुत इंपॉर्टेंट है। ये मैनेजमेंट वो कर रहा है, खुद सब अरेंजमेंट्स कर रहा है। बहुत बड़ा है, हर फैसिलिटी है। मैं बहुत खुश हो गया है। जैसा तिरुपति बालाजी के देख के खुश हो सकता है, इससे ज्यादा इधर खुश हो गया। हम 2000 किलोमीटर से आया ये दर्शन करने के लिए। See thousands of pilgrims here, still they are maintaining very neat and clean environment. अंदर देखने से बहुत अच्छा सुनने को, सब बाणी मैं अच्छी तरह हिंदी बोल नहीं सकता है, फिर भी ट्राई कर रहा है।
ਸ਼ਬਦ ਬਾਣੀ ਸੁਣਨੇ।
बढ़िया था, एकदम मेस्मराइज हो गया मैं अंदर, बहुत खुश हूँ मैं।
ਤੇ ਸਭ ਦੇ ਮਨ ਦੀ ਬੜੀ ਇੱਛਾ ਹੈਗੀ ਸੀ ਕਿ ਸਾਨੂੰ ਗੁਰੂ ਸਾਹਿਬ ਦੇ ਦਰਸ਼ਨ ਕਰਵਾਓ ਜੀ ਕਿਸੇ ਤਰ੍ਹਾਂ, ਤੇ ਮਹਾਰਾਜ ਦੀ ਕਿਰਪਾ ਹੋ ਗਈ ਆ, ਸਾਰਿਆਂ ਨੇ ਦਰਸ਼ਨ ਕੀਤੇ, ਬਹੁਤ ਆਨੰਦ ਆਇਆ। ਸਭ ਬੜੇ ਖੁਸ਼ ਹੈਗੇ ਨੇ। ਉਹ ਕਹਿੰਦੇ ਨੇ ਵੀ ਅਸੀਂ ਇਹੋ ਜਿਹਾ ਹੋਲੀ ਪਲੇਸ ਕਿੱਥੇ ਦੇਖਿਆ ਨਹੀਂ, ਆਪਣੀ ਸੋਚ ਤੋਂ ਵੀ ਬਾਹਰ ਮਿਲਿਆ, ਜੋ ਇੱਥੇ ਇੱਕ ਸਮਾਨਤਾ ਹੈ, ਹਰ ਧਰਮ ਹਰ ਵਰਗ ਦਾ ਬੰਦਾ ਇੱਥੇ ਆ ਰਿਹਾ ਹੈ, ਜਿਹੜਾ ਕਿ ਇਹਨਾਂ ਨੂੰ ਬਹੁਤ ਅੱਛਾ ਲੱਗਾ ਔਰ ਸਮਾਨਤਾ ਵਿੱਚ ਹੀ ਸਭ ਨੂੰ ਦੇਖ ਰਹੇ ਨੇ, ਕਿਤੇ ਕੋਈ ਸਪੈਸ਼ਲ VIP treatment ਨਹੀਂ ਹੈਗਾ ਤੇ ਬਹੁਤ ਅੱਛਾ ਲੱਗਾ ਜੀ ਔਰ ਬੜੀ ਕਿਰਪਾ, ਬੜਾ ਸ਼ੁਕਰਾਨਾ ਸਭ ਦਾ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
350 ਸਾਲਾ ਸ਼ਹੀਦੀ ਸਮਾਗਮ ਨੂੰ ਲੈ ਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਉਪਰਾਲੇ ਕੀਤੇ ਗਏ ਅਤੇ ਐਸੇ ਮੌਕੇ ਸੰਗਤਾਂ ਦੇ ਵੱਲੋਂ ਹਰਿਆਣਾ ਕਮੇਟੀ ਦੇ ਵੱਲੋਂ ਜਿਹੜੇ ਉਪਰਾਲੇ ਕੀਤੇ ਗਏ ਸੀ, ਉਹਨਾਂ ਵੱਲੋਂ ਕੰਮ ਕੀਤੇ ਗਏ ਸੀ, ਉਹਨਾਂ ਕੰਮ ਦੀ ਸ਼ਲਾਘਾ ਵੀ ਕੀਤੀ ਗਈ।
ਸਭ ਤੋਂ ਪਹਿਲਾਂ ਤੇ ਮੈਂ ਪ੍ਰਧਾਨ ਜੀ ਦਾ ਔਰ ਕਮੇਟੀ ਦਾ ਧੰਨਵਾਦ ਕਰਾਂਗਾ, ਕਿਉਂਕਿ ਸਾਡੇ ਆਪਣੀ ਉਮਰ ਦੇ ਵਿੱਚ ਅਸੀਂ ਪ੍ਰੋਗਰਾਮ ਬਹੁਤ ਦੇਖੇ ਨੇ, ਸਾਰੀ ਜਗ੍ਹਾ ਗਏ ਹਾਂ, ਸਰਕਾਰਾਂ ਬਹੁਤ ਵੱਡੇ ਵੱਡੇ ਪ੍ਰੋਗਰਾਮ ਕਰਦੀਆਂ ਰਹੀਆਂ ਨੇ ਤੇ ਅੱਗੇ ਵੀ ਕਰਦੀਆਂ ਰਹਿਣਗੀਆਂ, ਪਰ ਜਿਹੜਾ ਪ੍ਰੋਗਰਾਮ ਹਰਿਆਣਾ ਗੁਰਦੁਆਰਾ ਸਿੱਖ ਕਮੇਟੀ ਪਹਿਲੀ ਵਾਰ ਸਾਡੇ ਇਲਾਕੇ ਦੇ ਵਿੱਚ ਜਿਹੜੇ ਧਮਤਾਨ ਸਾਹਿਬ ਕਰ ਰਹੇ ਨੇ, ਉਹਦੇ ਵਾਸਤੇ ਐਡਾ ਵੱਡਾ ਇੰਤਜ਼ਾਮ ਕਰਨਾ ਸੰਗਤ ਵਾਸਤੇ, ਮੈਂ ਸੰਗਤ ਅੱਗੇ ਅਪੀਲ ਕਰਾਂਗਾ ਕਿ ਅਸੀਂ ਇੱਥੇ ਘੁੰਮ ਕੇ ਸਾਰਾ ਚੈੱਕ ਕੀਤਾ ਹੈ, ਸੰਗਤ ਦੇ ਰਹਿਣ ਵਾਸਤੇ, ਇਸ਼ਨਾਨ ਕਰਨ ਵਾਸਤੇ ਗਰਮ ਪਾਣੀ ਤੱਕ ਦਾ ਇੰਤਜ਼ਾਮ ਕੀਤਾ ਗਿਆ ਹੈ। ਉਹਦੇ ਵਾਸਤੇ ਮੈਂ ਸੰਗਤ ਅੱਗੇ ਆਹੀ ਅਪੀਲ ਕਰਾਂਗੀ, ਜ਼ਿਆਦਾ ਤੋਂ ਜ਼ਿਆਦਾ ਸੰਖਿਆ ਦੇ ਵਿੱਚ, ਤਿੰਨੇ ਦਿਨ ਕੰਮ ਸਾਰਿਆਂ ਨੂੰ ਹੁੰਦੇ ਨੇ, ਇਹ ਦੁਬਾਰਾ ਸਮਾਗਮ ਆਪਣੀ ਉਮਰ 'ਤੇ ਤੇ ਸਾਡੀ ਉਮਰ 'ਚ ਤੇ ਆਉਣੇ ਨਹੀਂ ਹੈਗੇ। ਇਸ ਕਰਕੇ ਸੰਗਤ ਅੱਗੇ ਆਹੀ ਅਪੀਲ ਹੈ, ਜ਼ਿਆਦਾ ਤੋਂ ਜ਼ਿਆਦਾ ਸੰਖਿਆ ਦੇ 3 ਦਿਨ ਇੱਥੇ ਰਹਿ ਕੇ ਇਸ ਸਮਾਗਮਾਂ ਦਾ, ਇਸ ਗੁਰੂ ਘਰ ਤੋਂ ਲਾਹਾ ਖੱਟਣ ਦਾ ਕੰਮ ਕਰਨ, ਆਹੀ ਸਾਡੀ ਅਪੀਲ ਰਹੇਗੀ।
ਇਹ ਕਮੇਟੀ ਦੇ ਉਪਰਾਲੇ ਨੂੰ ਕਿਹੋ ਜਿਹਾ ਸਮਝਦੇ ਹੋ?
ਮੈਂ ਕਮੇਟੀ ਦੇ ਉਪਰਾਲੇ ਨੂੰ ਇੰਨਾ ਵਧੀਆ ਸਮਝਣਾ, ਕਿਉਂਕਿ ਇਹਨਾਂ ਦਾ ਅਸੀਂ ਧੰਨਵਾਦ ਕਰਨੇ ਆ ਕਮੇਟੀ ਦਾ ਵਾਰ-ਵਾਰ ਕਿ ਉਹਨਾਂ ਨੇ ਸੰਗਤ ਨੂੰ ਜਿਹੜੀ ਸੋਚ ਦੇ ਨਾਲ ਸੰਗਤ ਨੇ ਇਹਨਾਂ ਨੂੰ ਚੁਣਿਆ ਸੀ, ਇਹ ਉਸ ਉੱਪਰ ਪੂਰਾ ਖਰਾ ਉਤਰਨ ਦੇ ਨੇ ਔਰ ਬਹੁਤ ਵਧੀਆ ਕੰਮ ਕਰ ਰਹੇ।
ਸੋ ਸੰਗਤਾਂ ਵੱਲੋਂ ਵੀ ਸੰਗਤ ਨੂੰ ਵੱਧ ਤੋਂ ਵੱਧ ਅਪੀਲ ਕੀਤੀ ਜਾ ਰਹੀ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੋ, ਜਿਸ ਦੀਆਂ ਤਿਆਰੀਆਂ ਮੁਕੰਮਲ ਕਰ ਦਿੱਤੀਆਂ ਗਈਆਂ ਨੇ। ਤੁਸੀਂ ਲਾਈਵ ਤਸਵੀਰਾਂ ਵੀ ਵੇਖ ਰਹੇ ਹੋ ਗੁਰਦੁਆਰਾ ਸਾਹਿਬ ਤੋਂ।
ਮੈਂ ਦੋ ਗੱਲਾਂ ਹੋਰ ਕਹਾਂਗਾ ਜੀ।
ਸੁੰਦਰ ਲਾਈਟਿੰਗ ਅਤੇ ਟੈਂਟ ਦਾ ਪ੍ਰਬੰਧ ਜੋ ਹੈ ਬੜੇ ਸੁਚੱਜੇ ਢੰਗ ਨਾਲ ਕੀਤਾ ਗਿਆ ਹੈ।
ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਕਿ ਹਰਿਆਣਾ ਦੇ ਜਿੰਨੇ ਸਕੂਲ ਐਸੋਸੀਏਸ਼ਨ ਨੇ, ਉਹਨਾਂ ਅੱਗੇ ਅਪੀਲ ਹੈ ਹੱਥ ਜੋੜ ਕੇ ਕਿ ਆਪਣੀਆਂ ਬੱਸਾਂ ਇਸ ਪ੍ਰੋਗਰਾਮ ਵਾਸਤੇ ਉੱਥੋਂ ਸੰਗਤ ਨੂੰ ਲੈ ਕੇ ਇੱਥੇ ਧਮਤਾਨ ਸਾਹਿਬ ਆਓ, ਉਹਦਾ ਲਾਹਾ ਵੀ ਤੁਹਾਨੂੰ ਮਿਲੇਗਾ। ਉਹਦੇ ਵਾਸਤੇ ਅਸੀਂ ਆਪਣੇ ਤਰਫ ਤੋਂ, ਮੈਂ ਸੀਵਨ ਐਸੋਸੀਏਸ਼ਨ ਵੱਲੋਂ ਅਪੀਲ ਕਰਾਂਗਾ ਸਾਰੀ ਨੂੰ ਸੰਗਤ ਨੂੰ ਕਿ ਸਾਰੇ ਸਕੂਲਾਂ ਨੂੰ ਵੀ ਵੱਧ ਤੋਂ ਵੱਧ ਬੱਸਾਂ ਹਰਿਆਣਾ ਗੁਰਦੁਆਰਾ ਸਿੱਖ ਕਮੇਟੀ ਨੂੰ ਦੇਣ ਦਾ ਕੰਮ ਕਰਨ, ਕਿਉਂਕਿ ਇੱਥੇ ਜਿਹੜਾ ਸੰਗਤ ਲੈ ਕੇ ਆਏਗਾ ਉਹੀ ਲਾਹਾ ਖੱਟੇਗਾ।
350 ਸਾਲਾਂ ਸ਼ਹੀਦੀ ਸਮਾਗਮਾਂ ਨੂੰ ਲੈ ਕੇ ਧਮਤਾਨ ਸਾਹਿਬ ਨਗਰ ਦੇ ਵੱਲੋਂ ਕਾਫੀ ਸੇਵਾਵਾਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਅਤੇ ਇਸੇ ਮੌਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਛਿੰਦਾ ਜੀ ਦੇ ਵੱਲੋਂ ਇਸ ਨੂੰ ਲੈ ਕੇ ਆਪਣੇ ਵਿਚਾਰ ਜਿਹੜੇ ਨੇ ਸਾਂਝੇ ਕੀਤੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿਆਰੀ ਸਾਧ ਸੰਗਤ ਦੀ ਜਾਣਕਾਰੀ ਬਾਰੇ ਜੋ ਇੱਥੋਂ ਦੀਆਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਨੇ, ਉਹ ਜਾਣਕਾਰੀ ਦੇ ਰਿਹਾ। ਸਭ ਤੋਂ ਪਹਿਲੋਂ ਜਦੋਂ ਐਂਟਰ ਹੋਣਾ ਹੈ, ਦੋ ਗੇਟ ਬਹੁਤ ਵੱਡੇ ਬਣਾਏ ਗਏ ਨੇ ਜਿੱਥੋਂ ਸੰਗਤ ਦੀ ਐਂਟਰੀ ਹੋਵੇਗੀ। ਅੱਗੇ ਆਣ ਕੇ ਤਕਰੀਬਨ 40 ਏਕੜ ਦੇ ਵਿੱਚ ਪਾਰਕਿੰਗ ਬਣਾਈ ਗਈ ਹੈ, ਜਿੱਥੇ ਬੱਸਾਂ ਦਾ, ਮੋਟਰਸਾਈਕਲਾਂ ਦਾ ਵੱਖਰਾ ਪ੍ਰੋਗਰਾਮ ਹੋਵੇਗਾ, ਬੱਸਾਂ ਦਾ ਵੱਖਰਾ ਹੋਵੇਗਾ, ਦੂਜੀਆਂ ਗੱਡੀਆਂ ਜਿਹੜੀਆਂ ਨੇ ਉਹਨਾਂ ਦਾ ਵੱਖਰਾ ਹੋਵੇਗਾ। ਦੋ ਰਸਤੇ ਤੇ ਧਮਤਾਨ ਸਾਹਿਬ ਦੇ ਚਾਰ ਚੁਫੇਰਿਓਂ ਬਣਾਏ ਗਏ ਨੇ ਤਾਂ ਕਿ ਜਿਹੜੀ ਸੰਗਤ ਆਉਣੀ ਹੈ ਬੱਸਾਂ ਰਾਹੀਂ, ਗੱਡੀਆਂ ਰਾਹੀਂ, ਮੋਟਰਸਾਈਕਲਾਂ ਰਾਹੀਂ, ਉਹਦੇ ਵਿੱਚ ਕੋਈ ਦਿੱਕਤ ਨਾ ਆ ਸਕੇ। ਜਿਹੜੀਆਂ ਪਾਰਕਿੰਗਾਂ ਬਾਹਰ ਹੋਣਗੀਆਂ, ਬਾਹਰ ਸੰਗਤ ਅੱਗੇ ਆ ਨਹੀਂ ਸਕੇਗੀ, ਸੜਕ ਤੇ ਰੁਕ ਜਾਣਗੀਆਂ, ਉਹਨਾਂ ਵਾਸਤੇ ਈ ਰਿਕਸ਼ਿਆਂ ਦਾ ਇੰਤਜ਼ਾਮ ਕੀਤਾ ਗਿਆ ਹੈ। ਕੁਝ ਈ ਰਿਕਸ਼ੇ ਜਿਹੜੇ ਨੇ ਉਹ ਅਸਾਂ ਰੇਲਵੇ ਸਟੇਸ਼ਨ ਤੇ ਲਾਏ ਨੇ, ਕੁਝ ਪਾਰਕਿੰਗਾਂ ਤੇ ਲਾਏ ਨੇ, ਕੁਝ ਜਿਹੜੇ ਨੇੜੇ ਨੇੜੇ ਪਿੰਡ ਨੇ, ਜਿਵੇਂ ਰਸੀਦਾਂ ਪਿੰਡ ਹੋ ਗਿਆ, ਧਮਤਾਨ ਸਾਹਿਬ ਹੋ ਗਿਆ, ਉਧਰ ਖਰਲ ਹੋ ਗਿਆ, ਇੱਥੇ ਸਾਰੇ ਈ ਰਿਕਸ਼ਿਆਂ ਦਾ ਪ੍ਰੋਗਰਾਮ ਹੋਵੇਗਾ। ਈ ਰਿਕਸ਼ੇ ਸਾਰਾ ਦਿਨ ਚੱਲਦੇ ਰਹਿਣਗੇ। ਉਹ ਸੰਗਤ ਦੀ, ਬਜ਼ੁਰਗਾਂ ਦੀ, ਮਾਤਾਵਾਂ ਦੀ ਤੇ ਬੱਚਿਆਂ ਦੀ ਸਹੂਲਤ ਵਾਸਤੇ ਲਾਏ ਗਏ ਨੇ। ਸੰਗਤ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੋਣ ਦਿਆਂਗੇ। ਜਿਸ ਤਰ੍ਹਾਂ ਹੀ ਸੰਗਤ ਐਂਟਰ ਹੋਵੇਗੀ, ਅੱਗੇ ਜੋੜਾ ਘਰ ਮਿਲੇਗਾ। ਜੋੜਾ ਘਰ ਬਹੁਤ ਵੱਡਾ ਬਣਾਇਆ ਗਿਆ, ਸੰਗਤ ਦੇ ਵਲੰਟੀਅਰ ਬਕਾਇਦਾ ਲਾਏ ਗਏ ਨੇ। ਜੋੜਾ ਘਰ ਜੋੜੇ ਉਤਾਰ ਕੇ ਅੱਗੇ ਸੰਗਤ ਵਾਸਤੇ ਫਿਰ ਨਾਲ ਦੀ ਨਾਲ ਹੀ ਉੱਥੇ ਗਠੜੀ ਘਰ ਹੈ, ਜਿਹੜੇ ਸੰਗਤ ਵਿੱਚ ਬੈਗ ਗਠੜੀਆਂ ਲੈ ਕੇ ਆਉਣਗੇ ਉੱਥੇ ਉਹ ਰੱਖੇ ਜਾਣਗੇ। ਅੱਗੇ ਨਾਲ ਦੀ ਨਾਲ ਲੰਗਰ ਦੀ ਵਿਵਸਥਾ ਹੋਵੇਗੀ। 100 ਸੰਗਤ ਆਵੇਗੀ ਜਿਹੜੀ ਲੰਗਰ ਛਕਣਾ ਚਾਹੇਗੀ, ਉਹ ਦੋ ਲੰਗਰ ਘਰ ਬਹੁਤ ਵੱਡੇ ਬਣਾਏ। ਚਾਹ ਦਾ ਲੰਗਰ, ਪਕੌੜੇ ਹੋਣਗੇ, ਉਹਨਾਂ ਵਿੱਚ ਵੱਖੋ ਵੱਖ, ਕਿਸੇ 'ਚ ਗਰਮ ਦੁੱਧ, ਕਿਸੇ 'ਚ ਠੰਡਾ ਦੁੱਧ, ਕਿਸੇ 'ਚ ਠੰਡਾ, ਹੋਰ ਜਲੇਬੀਆਂ, ਪਕੌੜੇ ਸਾਰੇ ਉਹ ਜਿਹੜੇ ਨੇ ਉਹ ਸਾਰੇ ਦੇ ਸਾਰੇ ਜਿਹੜੇ ਨੇ ਉਹ ਸਟਾਲ ਲਾਏ ਜਾਣਗੇ। ਉਸ ਤੋਂ ਬਾਅਦ ਨਾਲ ਹੀ ਲੰਗਰ ਚੱਲਣਗੇ। ਉਸ ਤੋਂ ਬਾਅਦ ਮੱਥਾ ਟੇਕਣ ਵਾਸਤੇ ਬਹੁਤ ਵੱਡਾ ਰਸਤਾ ਬਣਾਇਆ ਗਿਆ ਹੈ ਤੇ ਹਜ਼ਾਰਾਂ ਸੰਗਤ ਦੇ ਬਹਿਣ ਦਾ, ਇੱਕ ਪਾਸੇ ਬੀਬੀਆਂ ਦੇ ਬਹਿਣ ਦਾ ਪ੍ਰਬੰਧ ਹੋਵੇਗਾ, ਇੱਕ ਪਾਸੇ ਆਦਮੀ ਬੈਠਣਗੇ ਤੇ ਉਹ ਇੰਤਜ਼ਾਮ ਇਹੋ ਜਿਹਾ ਹੈ ਕਿ ਕੋਈ ਵੀ ਪਰੇਸ਼ਾਨੀ ਨਹੀਂ ਹੋਵੇਗੀ। ਸੈਂਕੜੇ ਵਲੰਟੀਅਰ ਹਰਿਆਣਾ ਕਮੇਟੀ ਦੇ ਲੱਗੇ ਹੋਣਗੇ ਵਿੱਚ, ਜਿਹੜੇ ਸੰਗਤ ਨੂੰ ਪੂਰੇ ਇੱਜ਼ਤ ਮਾਨ ਦੇ ਨਾਲ ਗਾਈਡ ਵੀ ਕਰਨਗੇ, ਲਿਆ ਕੇ ਬਿਠਾਣਗੇ ਵੀ। ਕੋਈ ਕਿਸੇ ਤਰ੍ਹਾਂ ਦੀ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ। ਕੱਲ੍ਹ ਤੋਂ 28 ਤਰੀਕ ਤੋਂ ਸਵੇਰੇ ਹੀ ਸਾਡਾ ਕੀਰਤਨ 10 ਵਜੇ ਸ਼ੁਰੂ ਹੋ ਜਾਏਗਾ, ਜੋ ਸ਼ਾਮ ਤੱਕ ਚੱਲੇਗਾ। ਪਰਸੋਂ 29 ਤਰੀਕ ਸਾਰਾ ਦਿਨ ਕੀਰਤਨ ਦਿਨੇ ਚੱਲੇਗਾ ਤੇ ਰਾਤ ਨੂੰ ਬਹੁਤ ਵੱਡਾ ਜਿਹੜੇ ਭਾਰਤ ਵਰਸ਼ ਦੇ ਸਰਕੋਪ ਕਵੀ ਨੇ, ਉਹ ਕਵੀ ਦਰਬਾਰ ਦੇ ਵਿੱਚ ਸ਼ਾਮਲ ਹੋਣਗੇ। ਤੁਹਾਂ ਪਿਆਰੀ ਸਾਧ ਸੰਗਤ ਜੀ, ਕੱਲ੍ਹ ਤੋਂ ਆਉਣਾ ਹੈ, ਪਰਸੋਂ ਦਾ ਵੀ ਪ੍ਰੋਗਰਾਮ ਵੇਖਣਾ ਹੈ। ਅੱਗੇ ਫਿਰ 30 ਤਰੀਕ ਨੂੰ ਜਿਹੜਾ ਸਾਡਾ ਫਾਈਨਲ ਪ੍ਰੋਗਰਾਮ, ਬਹੁਤ ਵੱਡਾ ਪ੍ਰੋਗਰਾਮ ਹੈ, ਜਿਹਦੇ ਸਾਨੂੰ ਉਮੀਦ ਹੈ ਕਿ ਲੱਖਾਂ ਦੀ ਤਾਦਾਦ ਵਿੱਚ ਸੰਗਤ ਇੱਥੇ ਦਰਸ਼ਨ ਕਰਨ ਵੀ ਆਵੇਗੀ ਤੇ ਨਤਮਸਤਕ ਹੋਵੇਗੀ ਤੇ ਆਣ ਕੇ ਗੁਰੂ ਸਾਹਿਬ ਨੂੰ ਆਪਣੇ ਸ਼ਹੀਦੀ ਦੇ ਸ਼ਰਧਾ ਦੇ ਫੁੱਲ ਵੀ ਭੇਟ ਕਰੇਗੀ। ਇਹ ਪ੍ਰੋਗਰਾਮ ਨਿਰੋਲ ਤੇ ਨਿਰੋਲ ਧਾਰਮਿਕ ਰਹੇਗਾ। ਕੋਈ ਵਿਸ਼ੇਸ਼ ਕਿਸੇ ਨੂੰ ਰਾਜਨੀਤਿਕ ਤੌਰ ਤੇ ਸੱਦਾ ਨਹੀਂ ਦਿੱਤਾ ਗਿਆ। ਜਿਹੜੇ ਰਾਜਨੀਤਿਕ ਭਾਵੇਂ ਸੀਐਮ ਆਵੇ, ਪ੍ਰਧਾਨ ਮੰਤਰੀ ਆਵੇ, ਮੰਤਰੀ ਆਉਣ, ਉਹਨਾਂ ਦਾ ਸਤਿਕਾਰ ਵੀ ਹੋਵੇਗਾ, ਉਹਨਾਂ ਨੂੰ ਸਿਰੋਪਾ ਦੇ ਕੇ ਉਹਨਾਂ ਦਾ ਮਾਣ ਸਤਿਕਾਰ ਵੀ ਰੱਖਿਆ ਜਾਏਗਾ। ਪਰ ਜੇ ਕੋਈ 2 ਮਿੰਟ ਬੋਲੇਗਾ, ਭਾਵੇਂ ਕੋਈ ਰਾਜਨੀਤਿਕ ਬੰਦਾ ਬੋਲੇ, ਭਾਵੇਂ ਕੋਈ ਮੰਤਰੀ ਬੋਲੇ, ਭਾਵੇਂ ਸੰਗਤ ਦਾ ਬੰਦਾ ਕੋਈ ਵੀ, ਜਿਹਨੂੰ ਟਾਈਮ ਮਿਲੇਗਾ 2 ਮਿੰਟ ਵਿਚਾਰ ਰੱਖਣ ਦਾ, ਕੇਵਲ ਤੇ ਕੇਵਲ ਗੁਰੂ ਦੀ ਸ਼ਹੀਦੀ ਬਾਰੇ ਬੋਲੇਗਾ, ਗੁਰੂ ਦੀ ਜੀਵਨੀ ਬਾਰੇ ਬੋਲੇਗਾ। ਧਾਰਮਿਕ ਗੱਲ ਤੋਂ ਬਿਨਾਂ ਕੋਈ ਵੀ ਕਿਸੇ ਤਰ੍ਹਾਂ ਦੀ ਰਾਜਨੀਤਿਕ ਗੱਲ ਨਹੀਂ ਕੀਤੀ ਜਾਏਗੀ, ਨਾ ਕੋਈ ਰਾਜਨੀਤਿਕ ਅਪੀਲ ਕੀਤੀ ਜਾਏਗੀ। ਇਹ ਪ੍ਰੋਗਰਾਮ ਬਿਲਕੁਲ ਨਿਰੋਲ ਧਾਰਮਿਕ ਹੋਵੇਗਾ, ਇਹਨੂੰ ਰਾਜਨੀਤਿਕ ਰੰਗ ਬਿਲਕੁਲ ਨਹੀਂ ਦਿੱਤਾ ਜਾਏਗਾ, ਕਿਸੇ ਦੀ ਕੋਈ ਤਲਾਸ਼ੀ ਨਹੀਂ ਲਈ ਜਾਏਗੀ। ਇਹ ਪਿਆਰੀ ਸਾਧ ਸੰਗਤ ਜੀ, ਇਹ ਸੰਗਤ ਦਾ ਪ੍ਰੋਗਰਾਮ ਹੈ, ਤੁਹਾਡਾ ਆਪਣਾ ਪ੍ਰੋਗਰਾਮ ਹੈ। ਹਰਿਆਣਾ ਕਮੇਟੀ ਵੀ ਸੰਗਤ ਦੀ ਹੈ ਤੇ ਸੰਗਤ ਵੱਲੋਂ ਹੀ ਚੁਣੀ ਗਈ ਕਮੇਟੀ ਹੈ। ਤੁਹਾਡੇ ਹੀ ਆਸ਼ੀਰਵਾਦ ਦੇ ਨਾਲ ਇਹ ਐਡਾ ਵੱਡਾ ਪ੍ਰੋਗਰਾਮ ਲਿਖਿਆ ਗਿਆ, ਜਿਹਦੇ 'ਚ ਕਰੋੜਾਂ ਰੁਪਏ ਖਰਚ ਹੋ ਰਹੇ ਨੇ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਅਸਾਂ ਤੇ ਦੁਬਾਰਾ 400 ਸਾਲਾਂ ਵੇਖਣਾ ਨਹੀਂ ਤੇ ਮੇਰੀ ਉਮਰ ਦੇ ਹੋਰ ਵੀ ਸੰਗਤ ਵਿੱਚੋਂ ਨਹੀਂ ਵੇਖਣਾ, ਪਰ ਮੈਂ ਬੇਨਤੀ ਕਰਾਂਗਾ, ਜੋ ਇੱਥੇ ਇੱਕ ਵਾਰੀ ਬਾਬਾ ਨਾਨਕ ਨੂੰ ਜਦੋਂ ਉਹ ਜਾ ਰਹੇ ਸਨ ਤੇ ਉਹਨਾਂ ਕਿਹਾ ਵੀ ਜਿਹੜੇ ਇੱਥੇ ਉੱਜੜ ਜਾਣਗੇ ਉਹ ਵੀ ਸੁਖੀ ਰਹਿਣਗੇ, ਜਿਹੜੇ ਇੱਥੇ ਵਸੇ ਰਹਿਣਗੇ ਉਹ ਵੀ ਸੁਖੀ। ਉਹਨਾਂ ਕਿਹਾ ਵੀ ਇਹ ਕੀ ਗੱਲ? ਉਹਨਾਂ ਕਿਹਾ ਵੀ ਇਹੋ ਜਿਹਾ ਟਾਈਮ ਹੈ ਜਿਹੜਾ ਇਹ ਟਾਈਮ ਦੇ ਵਿੱਚ ਉੱਜੜਨਗੇ ਉਹ ਜਾ ਕੇ ਬਾਹਰ ਸਿੱਖਿਆ ਦੇਣਗੇ ਤੇ ਦੁਨੀਆ ਭਰ ਦੇ ਵਿੱਚ ਤੁਹਾਨੂੰ ਇੱਕ ਗੱਲ ਯਾਦ ਰਹੇਗੀ, ਜੇ ਤੁਸੀਂ ਇਹ ਪ੍ਰੋਗਰਾਮ ਤੋਂ ਖੁੰਝ ਗਏ ਤੇ ਦਰਸ਼ਨ ਨਾ ਇਸ ਪ੍ਰੋਗਰਾਮ ਦੇ ਕੀਤੇ ਤੇ ਸਾਰੀ ਉਮਰ ਤੁਹਾਨੂੰ ਪਛਤਾਣਾ ਪਏਗਾ ਕਿ 350 ਸਾਲਾ ਪ੍ਰੋਗਰਾਮ ਜੋ ਸੰਗਤ ਦਾ ਪ੍ਰੋਗਰਾਮ ਸੀ, ਉਹਦੇ ਵਿੱਚ ਅਸੀਂ ਨਤਮਸਤਕ ਨਹੀਂ ਹੋਏ, ਗੁਰੂ ਤੇਗ ਬਹਾਦਰ ਦੇ ਅਸੀਸ ਪ੍ਰਾਪਤ ਨਹੀਂ ਕੀਤੀ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।